ਲਿਵਿੰਗ ਇੰਡੀਆ ਟੀਮ ਤੇ ਜਿਵੇਂ ਕਿ ਤੁਹਾਨੂੰ ਹਰ ਪਲ ਦੀ ਖਬਰ ਦਿਖਾਈ ਜਾ ਰਹੀ ਹੈ, ਜੇਕਰ ਗੱਲ ਕਰੀਏ ਤਾਂ Punjab ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਅਤੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣੇ ਸਨ, ਉਹਨਾਂ ਵੱਲੋਂ ਇੱਕ ਪ੍ਰਣ ਲਿਆ ਗਿਆ ਸੀ ਕਿ Punjab ਦੇ ਵਿੱਚ ਨਸ਼ਾ ਖਤਮ ਕਰਨਾ ਅਤੇ ਇਸੇ ਦੇ ਤਹਿਤ ਹੀ Punjab ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਕਾਸੋ ਆਪਰੇਸ਼ਨ ਦੇ ਤਹਿਤ ਜਿਹੜੀ ਹੈਗੀ ਚੈਕਿੰਗ ਅਭਿਆਨ ਚਲਾਏ ਜਾ ਰਹੇ ਨੇ। ਉਸੇ ਦੇ ਤਹਿਤ ਹੀ ਅੱਜ nakodar ਦੇ ਵਿੱਚ ਵੀ nakodar ਦੇ ਡੀਐਸਪੀ ਕੁਲਵਿੰਦਰ ਸਿੰਘ ਵਿਰਕ ਦੀ ਅਗਵਾਈ ਦੇ ਵਿੱਚ ਅਤੇ ਉਹਨਾਂ ਦੀ ਪੁਲਿਸ ਪਾਰਟੀ ਵੱਲੋਂ ਜਿਹੜਾ ਹੈਗਾ nakodar ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਨਸ਼ੇ ਖਿਲਾਫ ਜਿਹੜਾ ਹੈਗਾ ਸਰਚ ਅਭਿਆਨ ਚਲਾਇਆ ਜਾ ਰਿਹਾ ਅਤੇ ਇਸ ਦੇ ਸਬੰਧ ਵਿੱਚ ਥੋੜੇ ਹੀ ਸਮੇਂ ਤੱਕ ਡੀਐਸਪੀ ਜਿਹੜੇ ਕੁਲਵਿੰਦਰ ਸਿੰਘ ਵਿਰਕ ਨੇ, ਉਹ ਵੀ ਦੱਸਣਗੇ ਕਿ ਕਿੰਨੇ ਲੋਕਾਂ ਨੂੰ ਜਿਹੜਾ ਹੈਗਾ ਰਾਉਂਡ ਅਪ ਕੀਤਾ ਗਿਆ ਤੇ ਕਿੰਨਾ ਨਸ਼ਾ ਬਰਾਮਦ ਕੀਤਾ ਗਿਆ।
Punjab ਸਰਕਾਰ ਦੀ ਹਦਾਇਤਾਂ ਮੁਤਾਬਕ ਤੇ ਸੀਨੀਅਰ ਅਫਸਰਾਂ ਦੇ ਹੁਕਮਾਂ ਤੇ ਅਸੀਂ ਜਿਹੜੇ ਸਾਡੇ ਡਰੱਗ ਸੈਲਿੰਗ ਦੇ ਜਿੱਥੇ ਸਾਨੂੰ ਕੋਈ ਵੀ ਕਿਸ ਤਰ੍ਹਾਂ ਦੀ ਕੋਈ ਸ਼ੱਕ ਹੁੰਦਾ ਵਾ, ਅਸੀਂ ਉਹ ਪੁਆਇੰਟ ਤੇ ਰੂਟੀਨ ਵਾਈਜ਼ ਚੈਕਿੰਗ ਕਰਦੇ ਹਾਂ ਤੇ ਅੱਜ ਵੀ ਅਸੀਂ ਇਸੇ ਰੂਟੀਨ 'ਚ ਇੱਥੇ ਚੈਕਿੰਗ ਕੀਤੀ ਗਈ ਹੈ ਜਿੱਥੇ ਕਿ ਸਾਨੂੰ ਸ਼ੱਕ ਹੈ ਕਿ ਇੱਥੇ ਡਰੱਗ ਸੈਲਿੰਗ ਹੋ ਸਕਦੀ ਹੈ। ਰੂਟੀਨ ਵਾਈਜ਼ ਅੱਗੇ ਵੀ ਨਾਰਮਲ ਚੈਕਿੰਗ ਹੋਈ ਹੁੰਦੀ ਹੈ ਤੇ ਅੱਜ ਵੀ ਅਸੀਂ ਇਸ ਰੂਟੀਨ ਵਾਈਜ਼ ਨਾਰਮਲ ਚੈੱਕ ਕੀਤੀ। ਜਿਨ੍ਹਾਂ ਤੇ ਪੁਰਾਣੇ ਪਰਚੇ ਦਰਜ ਹੈ, ਉਹਨਾਂ ਤੇ ਨਿਗਰਾਨੀ ਦੇ ਤਹਿਤ ਇੱਕ ਕਦਮ ਚੁੱਕਿਆ ਗਿਆ।
ਸਰ, ਕੋਈ ਅਕਿਊਜ਼ਡ ਵੀ ਫੜਿਆ ਗਿਆ ਜਾਂ?
ਹਜੇ ਸਾਡਾ ਆਪਰੇਸ਼ਨ ਚੱਲ ਰਿਹਾ ਹੈ, ਫਾਈਨਲ ਤੁਹਾਨੂੰ ਬਾਅਦ ਚ ਦੱਸਾਂਗੇ।
ਸਰ, ਅੱਜ ਕਿੰਨੀ ਜਗ੍ਹਾ ਤੇ ਜਿਹੜਾ ਕਾਸੋ ਆਪਰੇਸ਼ਨ ਚਲਾਇਆ ਗਿਆ?
ਅੱਜ ਹਜੇ ਗੁਰੂ ਨਾਨਕਪੁਰੇ ਮੁਹੱਲੇ ਦੇ ਵਿੱਚ ਹਜੇ ਜਿਨ੍ਹਾਂ ਦੇ ਪੁਰਾਣੇ ਮੁਕੱਦਮੇ ਦਰਜ ਹੈ ਤੇ ਇਹਨਾਂ ਦੇ ਸਰਵੇਲੈਂਸ ਦੇ ਤਹਿਤ ਜਿਨ੍ਹਾਂ ਤੇ ਡਰੱਗ ਸੈਲਿੰਗ ਦੇ ਪੁਰਾਣੇ ਪਰਚੇ ਹੈ ਤੇ ਉਹਨਾਂ ਦੇ ਕਾਫੀ ਘਰ ਪੁਆਇੰਟਸ ਤੇ ਅਸੀਂ ਨੋਟ ਡਾਊਨ ਕਰਕੇ ਉਹਨਾਂ ਦੀ ਨਿਗਰਾਨੀ ਵਾਸਤੇ ਅੱਜ ਇੱਥੇ ਆਏ ਹਾਂ ਤੇ ਕਰੀਬ 8-9 ਘਰਾਂ ਦੇ ਵਿੱਚ ਜਿਨ੍ਹਾਂ ਦੇ ਪੁਰਾਣੇ ਪਰਚੇ ਆ, ਉਹਨਾਂ ਦੀ ਨਿਗਰਾਨੀ ਕਰਨ ਵਾਸਤੇ ਅੱਜ ਅਸੀਂ ਤੇ ਸਰਚ ਤੇ ਕਾਸੋ ਆਪਰੇਸ਼ਨ ਦੇ ਤਹਿਤ ਇੱਥੇ ਆਏ ਹਾਂ।
ਸਰ, ਕਿੰਨੇ ਲੋਕਾਂ ਨੂੰ ਰਾਉਂਡ ਅਪ ਕੀਤਾ ਗਿਆ?
ਹਜੇ ਸਰਚ ਆਪਰੇਸ਼ਨ ਚੱਲ ਰਿਹਾ, ਬਾਕੀ ਫਾਈਨਲ ਬਾਅਦ 'ਚ।
ਕੋਈ ਨਸ਼ਾ ਵਗੈਰਾ ਫੜਿਆ ਗਿਆ?
ਨਹੀਂ, ਹਾਲ ਦੀ ਘੜੀ ਕੁਛ ਨਹੀਂ, ਹਜੇ ਤਾਂ ਆਪਰੇਸ਼ਨ ਚੱਲ ਰਿਹਾ, ਸ਼ਾਮ ਤੱਕ ਚੱਲੇਗਾ, ਉਸ ਤੋਂ ਦੇਖਦੇ ਹਾਂ।
ਸਰ, ਜਿਹੜੀਆਂ ਸਿਵਲ ਹਸਪੀਟਲ ਦੇ ਮੂਹਰੇ ਦਵਾ ਗੋਲੀਆਂ ਵੇਚਦੇ ਆ, ਨਸ਼ਾ, ਉੱਥੇ ਵੀ ਛਾਪੇਮਾਰੀ ਕੀਤੀ ਗਈ?
ਦੇਖੋ, ਜੇਕਰ ਤੁਹਾਡੇ ਕੋਲ ਇਸ ਸੰਬੰਧੀ ਕੋਈ ਇਨਫੋਰਮੇਸ਼ਨ ਹੈ, ਜਿਹੜੇ ਕਿ ਤੁਸੀਂ ਮੈਨੂੰ ਇੱਕ ਸਵਾਲ ਪੁੱਛਿਆ ਕਿ ਸਿਵਲ ਹਸਪਤਾਲ ਦੇ ਬਾਹਰ ਕੋਈ ਗੋਲੀਆਂ ਵੇਚਦੇ, ਤੁਹਾਡੇ ਕੋਲ ਕੋਈ ਇਸ ਸੰਬੰਧੀ ਕੋਈ ਇਨਫੋਰਮੇਸ਼ਨ ਹੈ, ਮੇਰੇ ਕੋਲ ਜੁਆਇਨ ਕਰੋ, ਆਪਾਂ ਜ਼ਰੂਰ ਇਸ ਸੰਬੰਧੀ ਕਾਰਵਾਈ ਕਰਾਂਗੇ। ਸਾਡਾ ਬਾਕੀ ਰੂਟੀਨ ਵਾਈਜ਼ ਉੱਥੇ ਜ਼ਰੂਰ ਚੱਲਦਾ ਹੈ, ਕਿਉਂਕਿ ਇੱਕ ਚੰਗੇ ਨਾਗਰਿਕ ਦਾ ਇੱਕ ਫਰਜ਼ ਹੁੰਦਾ, ਜੇਕਰ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਆ ਜਾਂਦੀ ਹੈ, ਤੁਸੀਂ ਪੁਲਿਸ ਨੂੰ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ? ਤੇ ਸਰ ਜੇ
ਸਰ, ਅਸੀਂ ਕਈ ਵਾਰੀ ਸ਼ੇਅਰ ਕੀਤਾ, ਤੁਹਾਨੂੰ ਦੱਸਿਆ ਵੀ ਹੈ ਕਿ ਉੱਥੇ ਆਂਦੇ ਪੁਲਿਸ ਪਾਰਟੀ ਵੀ ਜਾਂਦੀ ਹੈ ਆਪਣੀ, ਪਰ ਉਹ ਤੇ ਔਨ the spot ਕਿਤੇ ਨਾ ਕਿਤੇ ਫਰਾਰ ਪਹਿਲਾਂ ਹੀ ਹੋ ਜਾਂਦੇ, ਜਾਂ ਕੋਈ ਤੁਹਾਡੀ ਲੀਕੇਜ ਹੋ ਜਾਂਦੀ ਹੈ ਵੀ ਜੇ ਕਿਤੇ ਛਾਪੇ ਮਾਰਨ।
ਪੋਸਿਬਿਲਿਟੀ ਇਹ ਹੈ ਕਿ ਜਿਹੜਾ ਇਨਫੋਰਮੇਸ਼ਨ ਦੇ ਰਿਹਾ ਹੈ, ਉਹ ਤੁਸੀਂ ਆਪ ਹੀ ਕਿਹਾ ਕਿ ਤੁਹਾਨੂੰ ਇਨਫੋਰਮੇਸ਼ਨ ਦੇ ਰਿਹਾ, ਉਸ ਤੋਂ ਪਹਿਲਾਂ ਹੀ ਉਹ ਫਰਾਰ ਹੋ ਜਾਂਦਾ। It means ਕਿਤੇ ਨਾ ਕਿਤੇ ਲੈਪਸ ਕਿਸੇ ਪੁਆਇੰਟ ਤੁਹਾਡੇ ਵਾਸਤੇ ਹੋ ਸਕਦਾ ਹੈ, ਤੁਹਾਡਾ ਨਾਲ ਦਾ ਕੋਈ ਬੰਦਾ ਲੀਕੇਜ ਕਰ ਦਿੰਦਾ, ਉਹ ਸਾਡੇ ਤੋਂ ਆਉਣ ਤੋਂ ਪਹਿਲਾਂ, ਜਿਵੇਂ ਤੁਸੀਂ ਦੱਸ ਰਹੇ ਹੋ, ਕਿਉਂਕਿ ਸਾਡੀ ਰੂਟੀਨ ਵਾਈਜ਼ ਉੱਥੇ ਚੈਕਿੰਗ ਚੱਲਦੀ ਹੈ।
ਤੇ ਸਰ, ਕੱਲ ਵੀ ਚੈਕਿੰਗ ਕੀਤੀ ਗਈ?
ਕੱਲ ਵੀ ਚੈਕਿੰਗ ਕੀਤੀ ਗਈ ਸੀ। ਕੱਲ ਇਸ ਸੰਬੰਧੀ ਅਸੀਂ ਗੁਰੂ ਨਾਨਕਪੁਰਾ ਮੁਹੱਲਾ ਤੇ ਕਲਿਆਣਪੁਰ ਦੇ ਵਿੱਚ ਜਿਨ੍ਹਾਂ ਦੇ ਪੁਰਾਣੇ ਪਰਚੇ ਆ, ਉਹਨਾਂ ਤੇ ਚੈਕਿੰਗ ਕੀਤੀ ਗਈ ਸੀ ਤੇ ਉਸ 'ਚ ਅਸੀਂ 6 ਬੰਦਿਆਂ ਦੇ ਖਿਲਾਫ ਅਪਰਾਧ ਰੋਕੂ ਕਾਰਵਾਈ ਕੀਤੀ ਗਈ ਸੀ, ਜਿਨ੍ਹਾਂ ਕੇ ਪੁਰਾਣੇ ਪਰਚੇ ਆ, ਉਹਨਾਂ ਦੇ ਖਿਲਾਫ 110 ਦੇ ਕਲੰਦਰ ਤੇ 109 ਦੇ ਕਲੰਦਰ ਦਿੱਤੇ ਗਏ ਸੀ।
ਸਰ, ਜਿਹੜੇ ਹਜੇ ਵੀ ਨਸ਼ਾ ਵੇਚਣ ਤੋਂ ਬਾਜ਼ ਨਹੀਂ ਆ ਰਹੇ, ਉਹਨਾਂ ਨੂੰ ਕੀ ਮੈਸੇਜ ਹੈ?
Punjab ਸਰਕਾਰ ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਸਖਤ ਮੈਸੇਜ ਹੈ, ਜੇਕਰ ਤੁਸੀਂ ਨਸ਼ਾ ਵੇਚਣ ਤੋਂ ਨਹੀਂ ਹਟੋਗੇ ਤੇ ਤੁਹਾਨੂੰ ਇਸ ਸੰਬੰਧੀ ਇੱਕ ਠੋਸ ਜਿਹੜਾ ਕਿ ਐਕਸ਼ਨ ਉਹਨਾਂ ਦੇ ਖਿਲਾਫ ਕੀਤਾ ਜਾਵੇਗਾ ਤੇ ਇੱਕ ਹਦਾਇਤ ਹੈ Punjab ਸਰਕਾਰ ਦੀ ਤੇ ਸਾਡੇ ਅਫਸਰਾਂ ਦੀ, ਇਹਨੂੰ ਬਾਜ਼ ਆ ਜਾਓ, ਜੇ ਨਹੀਂ ਹਟੋਗੇ ਅਸੀਂ ਹਟਾ ਦਾਂਗੇ।
ਕੈਮਰਾ ਪਰਸਨ ਦੇ ਨਾਲ ਪੁਨੀਤ ਅਰੋੜਾ, living India news.